ਪੀਬੀਐਨ ਸਕੂਲ ਦੇ ਖੇਡ ਸਟੇਡੀਅਮ ਵਿਖੇ ਅਠਾਹਠਵੀਂ ਜ਼ਿਲ੍ਹਾ ਕਰਾਟੇ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ-ਦੋ ਹਜ਼ਾਰ ਪੱਚੀ ਕਰਵਾਈ ਗਈ। ਚੈਂਪੀਅਨਸ਼ਿਪ ਦੌਰਾਨ ਦਸ ਜ਼ੋਨਾਂ ਵਿੱਚ ਹੋਏ ਮੁਕਾਬਲਿਆਂ ਵਿੱਚ ਜੇਤੂ ਰਹੇ ਬੱਚਿਆਂ ਨੇ ਭਾਗ ਲਿਆ। ਇਸ ਚੈਂਪੀਅਨਸ਼ਿਪ ਦੇ ਉਦਘਾਟਨੀ ਸਮਾਰੋਹ ਦੌਰਾਨ ਪ੍ਰਮੋਦ ਭਾਟੀਆ, ਚੇਅਰਮੈਨ ਸਪੋਰਟਸ ਸੈੱਲ ਪੰਜਾਬ ਅਤੇ ਰਜਿੰਦਰ ਸ਼ਰਮਾ, ਕੋ ਕਨਵੀਨਰ ਆਰਟੀਆਈ ਸੈੱਲ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਉਹਨਾਂ ਚੈਂਪੀਅਨਸ਼ਿਪ ਦਾ ਸ਼ੁਭਾਰੰਭ ਕੀਤਾ। ਇਸ ਮੌਕੇ ਸਭ ਤੋਂ ਪਹਿਲਾਂ ਚੇਅਰਮੈਨ ਪ੍ਰਮੋਦ ਭਾਟੀਆ, ਰਜਿੰਦਰ ਸ਼ਰਮਾ, ਕੋਚ ਸਾਹਿਬਾਨ, ਅਧਿਕਾਰੀਆਂ ਅਤੇ ਖਿਡਾਰੀਆਂ ਨੇ ਕੋਲਕਾਤਾ ਵਿਖੇ ਮਹਿਲਾ ਡਾਕਟਰ ਦੇ ਹੋਏ ਬਲਾਤਕਾਰ ਅਤੇ ਕਤਲ ਦੀ ਘਟਨਾ ਤੇ ਦੋ ਮਿੰਟ ਦਾ ਮੌਨ ਧਾਰ ਕੇ ਮ੍ਰਿਤਕਾ ਡਾਕਟਰ ਨੂੰ ਸ਼ਰਧਾਂਜਲੀ ਦਿੱਤੀ ਗਈ ਅਤੇ ਉਹਨਾਂ ਇਸ ਦੁਖਦ ਘਟਨਾ ਦੀ ਨਿਖੇਧੀ ਕਰਦਿਆਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਸਰਕਾਰ ਤੋਂ ਮੰਗ ਕੀਤੀ। ਇਸ ਮੌਕੇ ਸੰਬੋਧਨ ਕਰਦਿਆਂ ਚੇਅਰਮੈਨ ਪ੍ਰਮੋਦ ਭਾਟੀਆ ਨੇ ਕਿਹਾ ਕਿ ਸਕੂਲ, ਕਾਲਜ, ਮੈਡੀਕਲ ਕਾਲਜ ਜਾਂ ਹੋਰ ਸੰਸਥਾਵਾਂ ਦੀਆਂ ਲੜਕੀਆਂ ਨੂੰ ਇਹੋ ਜਿਹੀ ਖੇਡ ਕਰਾਟੇ ਵਿੱਚ ਹਿੱਸਾ ਲੈ ਕੇ ਇਸ ਦੇ ਹੁਨਰ ਵਿੱਚ ਮਾਹਿਰ ਹੋਣਾ ਲਾਜ਼ਮੀ ਹੈ, ਤਾਂ ਜੋ ਉਹ ਆਪਣੀ ਰੱਖਿਆ ਕਰ ਸਕਣ ਅਤੇ ਇਹੋ ਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ। ਇਸ ਮੌਕੇ ਉਹਨਾਂ ਚੈਂਪੀਅਨਸ਼ਿਪ ਵਿੱਚ ਭਾਗ ਲੈ ਰਹੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੰਦਿਆਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ। ਇਸ ਮੌਕੇ ਦੱਸਿਆ ਗਿਆ ਕਿ ਇਸ ਚੈਂਪੀਅਨਸ਼ਿਪ ਵਿੱਚ ਜਿੱਤਣ ਵਾਲੇ ਬੱਚੇ ਅੱਗੇ ਜਲੰਧਰ ਅਤੇ ਪਠਾਨਕੋਟ ਵਿੱਚ ਹੋਣ ਵਾਲੀ ਸਟੇਟ ਚੈਂਪੀਅਨਸ਼ਿਪ ਵਿੱਚ ਭਾਗ ਲੈਣਗੇ। ਇਸ ਚੈਂਪੀਅਨਸ਼ਿਪ ਵਿੱਚ ਤਿੰਨ ਸ਼੍ਰੇਣੀਆਂ A ਚੌਦਾਂ, A ਸਤਾਰਾਂ ਅਤੇ A ਉੱਨੀ ਵਰਗ ਦੇ ਬੱਚਿਆਂ ਨੇ ਭਾਗ ਲਿਆ। ਇਸ ਮੌਕੇ ਅਰਵਿੰਦ ਕੌਸ਼ਿਕ, ਨੈਸ਼ਨਲ ਕੋਚ ਸੁਖਦੇਵ ਸਿੰਘ, ਨੈਸ਼ਨਲ ਕੋਚ ਦੀਪਕ ਕੁਮਾਰ, ਨੀਰਜ ਥਾਪਰ, ਪਵਨ ਕੁਮਾਰ, ਨੈਸ਼ਨਲ ਕੋਚ ਰਾਹੁਲ, ਪਵਨ ਸ਼ਰਮਾ, ਮੈਡਮ ਮਨਜੀਤ ਕੌਰ, ਪੀਟੀਆਈ ਮੈਡਮ ਜਸਵਿੰਦਰ ਕੌਰ ਅਤੇ ਮੈਡਮ ਚਿੱਤਰਲੇਖਾ ਵੀ ਮੌਜੂਦ ਸਨ।
ਇਸ ਤਰ੍ਹਾਂ ਜੀ ਕਿ ਜਿਸ ਤਰ੍ਹਾਂ ਇਹ ਕੋਚ ਸਾਹਿਬਾਨ ਦੀ ਮਿਹਨਤ ਹੈ, ਉਹਨਾਂ ਵਿੱਚੋਂ ਖਾਸ ਕਰਕੇ ਸੁਖਦੇਵ ਜੀ, ਜਿਹੜੇ ਕਿ ਬੱਚਿਆਂ ਨਾਲ ਦਿਲੀ ਮਿਹਨਤ ਕਰਦੇ ਨੇ, ਦਿਲੀ ਹਮਦਰਦੀ ਲੈਂਦੇ ਨੇ, ਔਰ ਪਿੱਛੇ ਵੀ ਇਹਨਾਂ ਦੇ ਬੱਚੇ ਗੋਲਡ, ਸਿਲਵਰ ਅਤੇ ਕਾਂਸਿਆ ਮੈਡਲ ਜਿੱਤ ਕੇ ਆਏ। ਸੋ ਜਿਸ ਤਰ੍ਹਾਂ ਇਹ ਬਾਕੀ ਕੋਚ ਸਾਹਿਬਾਨ ਇਹ ਮਿਹਨਤ ਕਰਦੇ ਪਏ ਨੇ ਬੱਚਿਆਂ ਦੇ ਨਾਲ, ਤੇ ਉਹ ਦਿਨ ਦੂਰ ਨਹੀਂ ਕਿ ਪੂਰੇ ਨੈਸ਼ਨਲ ਵਿੱਚ ਅਗਰ ਸਾਡੇ ਬੱਚੇ ਖੇਲਣ ਜਾਂਦੇ ਨੇ ਤਾਂ ਉੱਥੋਂ ਮੈਡਲ ਲੈ ਕੇ ਆਉਣਗੇ, ਪੰਜਾਬ ਦਾ, ਆਪਣੇ ਦੇਸ਼ ਦਾ, ਆਪਣੇ ਸਟੇਟ ਦਾ ਤੇ ਆਪਣੇ ਸ਼ਹਿਰ ਦਾ, ਸਕੂਲ ਦਾ ਨਾਂ ਰੋਸ਼ਨ ਕਰਨਗੇ। ਤੇ ਇਹਦੇ ਨਾਲ ਨਾਲ ਮੈਂ ਜਿਹੜੇ ਕਲਕੱਤੇ ਦੇ ਵਿੱਚ ਡਾਕਟਰ ਮਮਤਾ ਨਾਲ ਜੋ ਕਾਂਡ ਕੀਤਾ ਗਿਆ, ਇਹਨਾਂ ਨੇ ਵਹਿਸ਼ੀਪਨ ਕੀਤਾ ਗਿਆ, ਉਹਦੇ ਲਈ ਅਸੀਂ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਅਤੇ ਅਸੀਂ ਸਾਰਿਆਂ ਨੇ ਮਿਲ ਕੇ ਉੱਥੇ ਦੋ ਮਿੰਟ ਲਈ ਸ਼ਰਧਾਂਜਲੀ ਦਿੱਤੀ ਹੈ ਅਤੇ ਸਰਕਾਰ ਅੱਗੇ ਇਹੋ ਹੀ ਅਪੀਲ ਕੀਤੀ ਹੈ, ਕਾਨੂੰਨ ਅੱਗੇ ਇਹੋ ਹੀ ਅਪੀਲ ਕੀਤੀ ਹੈ ਕਿ ਐਸੀ ਸ਼ਖਸਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਏ, ਜਿਹਦੇ ਵਿੱਚ ਘੱਟੋ ਘੱਟ ਫਾਂਸੀ ਹੋਣੀ ਚਾਹੀਦੀ ਹੈ, ਕਿਉਂਕਿ ਦੁਬਾਰਾ ਕਿਸੇ ਦੀ ਹਿੰਮਤ ਨਾ ਪਏ ਕਿ ਬੱਚਿਆਂ ਨਾਲ ਜਾਂ ਔਰਤਾਂ ਨਾਲ ਐਸਾ ਕਰਮ ਕਰਨ ਦੀ।
ਜਿਹੜੇ ਸਾਡੇ ਕੋਲ ਬੱਚੇ ਅੱਜ ਆਏ ਨੇ, ਅਲੱਗ-ਅਲੱਗ ਜ਼ੋਨਾਂ ਤੋਂ ਆਪਣੇ ਸਿਲੈਕਸ਼ਨ ਹੋਣ ਤੋਂ ਬਾਅਦ ਜ਼ਿਲ੍ਹੇ ਦੇ ਵਿੱਚ ਟੀਮ 'ਚ ਆਏ ਨੇ। ਅੱਜ ਇਹ ਬੱਚਿਆਂ ਨੇ ਬੜੀ ਅੱਛੀ ਪਰਫਾਰਮੈਂਸ ਕੀਤੀ ਹੈ। ਇਹਨਾਂ ਬੱਚਿਆਂ ਵਿੱਚੋਂ ਹੀ ਕੁਝ ਬੱਚੇ ਸਿਲੈਕਟ ਹੋ ਕੇ ਸਟੇਟ ਲੈਵਲ 'ਚ ਜਾਣਗੇ, ਜਿੱਥੇ ਕਿ ਜਿਹੜਾ ਪਠਾਨਕੋਟ ਤੇ ਜਲੰਧਰ ਕੰਪੀਟੀਸ਼ਨ ਹੋਣਗੇ। ਤੇ ਮੈਂ ਆਸ਼ਾ ਕਰਨਾ ਹਾਂ, ਆਸ਼ੀਰਵਾਦ ਦਿੰਦਾ ਕਿ ਬੱਚੇ ਇਸੇ ਤਰ੍ਹਾਂ ਹੀ ਆਪਣੇ ਕੈਰੀਅਰ ਨੂੰ ਅੱਗੇ ਵਧਾ ਕੇ ਸਪੋਰਟਸ ਦੇ ਵਿੱਚ ਦੇਸ਼ ਦਾ ਨਾਮ ਉਜਵਲ ਕਰਨ। ਨਾਲ ਦੇ ਨਾਲ ਹੀ ਜਿਹੜੀ ਬ- ਬੰਗਾਲ ਦੇ ਵਿੱਚ ਡਾਕਟਰ ਮਮਤਾ ਦੇ ਨਾਲ ਵਹਿਸ਼ੀਆਨਾ ਹਰਕਤ ਹੋਈ ਹੈ, ਦੁਸ਼ਕਰਮ ਹੋਇਆ, ਮੈਂ ਭਾਰਤ ਸਰਕਾਰ ਨੂੰ ਅਨੁਰੋਧ ਕਰਨਾ ਹਾਂ ਕਿ ਜਲਦੀ ਤੋਂ ਜਲਦੀ ਪਰੀ ਪੀੜਤ ਪਰਿਵਾਰ ਨੂੰ ਨਿਆਂ ਦਿੱਤਾ ਜਾਵੇ।